ਜਿਹੜੀ ਚੰਗੀ ਗੱਲ ਆ, ਅੱਜ ਕੱਲ੍ਹ ਉਹ ਸਾਰਿਆਂ ਨੂੰ ਬੁਰੀ ਲੱਗਦੀ ਹੈ, ਚਾਹੇ ਉਹ ਘਰ ਦਾ, ਚਾਹੇ ਕੋਈ ਬਾਹਰਲਾ, ਚਾਹੇ ਆਪਾਂ ਵੀਡੀਓ ਰਾਹੀਂ ਕਿਸੇ ਨੂੰ ਮਤਲਬ ਵੀਡੀਓ ਬਣਾ ਕੇ ਪਾਈਏ, ਤਾਂ ਉਸ ਗੱਲ ਨੂੰ ਸੁਣ ਕੇ ਲੋਕੀ ਮਤਲਬ ਆਪਦੇ ਮਨ ਆਈਆਂ ਭੜਾਸਾਂ ਕੱਢਦੇ ਨੇ। ਪਰ ਜੋ ਸੱਚਾਈ ਆ, ਉਹਨੂੰ ਕੋਈ ਨਹੀਂ ਦੁਨੀਆ 'ਤੇ ਲੁਕੋ ਸਕਦਾ। ਅੱਜ ਤੋਂ ਬਹੁਤ ਸਾਲ ਪਹਿਲਾਂ ਗੁਰਦਾਸ ਮਾਨ ਨੇ ਇੱਕ ਗੀਤ ਗਾਇਆ ਸੀ। ਅਸੀਂ ਬਹੁਤ ਛੋਟੇ ਸੀ, ਉਸ ਗੀਤ ਦੀਆਂ ਲਾਈਨਾਂ ਵੀ ਕੁਛ ਸਮਝ ਨਹੀਂ ਸੀ ਆਈਆਂ ਆਉਂਦੀਆਂ, ਪਰ ਵੈਸੇ ਜਦੋਂ ਤਾਂ ਮਤਲਬ ਪਿੰਡਾਂ ਵਿੱਚ ਤਾਂ ਇਹੋ ਜਿਹਾ ਕੋਈ ਹੈ ਨਹੀਂ ਸੀ, ਹੋ ਸਕਦਾ ਵੀ ਸ਼ਹਿਰਾਂ ਵਿੱਚ ਹੋਊ, ਤਾਂ ਹੀ ਗੁਰਦਾਸ ਮਾਨ ਨੇ ਇਹ ਗੀਤ ਗਾਇਆ। ਅਤੇ ਗੁਰਦਾਸ ਮਾਨ ਹੈ ਵੀ ਪੰਜਾਬੀ ਅਤੇ ਹੈ ਵੀ ਪੰਜਾਬ ਦੇ ਵਿੱਚ ਰਹਿਣ ਵਾਲਾ ਸੀ। ਅਤੇ ਉਹਨੇ ਗਾਇਆ ਸੀ, ਘੱਗਰੇ ਵੀ ਗਏ, ਫੁਲਕਾਰੀਆਂ ਵੀ ਗਈਆਂ, ਘੁੰਡ ਵੀ ਗਿਆ ਅਤੇ ਘੁੰਡ ਵਾਲੀਆਂ ਵੀ ਗਈਆਂ, ਤਰ ਤੁਰ ਪਏ ਵਲੈਤੀ ਬਾਣੇ, ਕੀ ਬਣੂ ਦੁਨੀਆ ਦਾ ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ। ਵਾਕਈ ਉਹ ਗੱਲ ਸੱਚ ਆ, ਅਸੀਂ ਆਪਦੇ ਅੱਖੀਂ ਦੇਖ ਰਹੇ ਹਾਂ ਸਾਰੇ। ਅਤੇ ਨਾ ਪਿਆਰ ਮੁਹੱਬਤ ਰਹੇ ਨੇ ਅਤੇ ਨਾ ਉਹ ਕੱਪੜੇ ਰਹੇ ਨੇ, ਨਾ ਉਹ ਕੱਪੜੇ ਪਾਉਣ ਵਾਲੀਆਂ ਰਹੀਆਂ ਨੇ। ਅਤੇ ਹੁਣ ਸਾਰਿਆਂ ਨੂੰ ਪਤਾ ਹੀ, ਜ਼ਿਆਦਾ ਕਹਿਣ ਦੀ ਇਹਦੇ ਵਿੱਚ ਕੋਈ ਗੱਲ ਨਹੀਂ ਹੈਗੀ, ਪਰ ਜਦੋਂ ਜ਼ਿਆਦਾ ਕੋਈ ਕਹਿੰਦਾ ਤਾਂ ਉਹਦੇ ਅੱਜ ਕੱਲ੍ਹ ਅਗਲਾ ਵਿਰੋਧੀ ਬਹੁਤ ਜ਼ਿਆਦਾ ਖੜ੍ਹਦੇ ਨੇ। ਗੱਲਾਂ ਤਾਂ ਬਹੁਤ ਨੇ ਜਿਹੜੀਆਂ ਪਿਛਲੀਆਂ ਬਹੁਤ ਗੱਲਾਂ ਬਹੁਤ ਚੰਗੀਆਂ ਲੋਕਾਂ 'ਚ ਹੁੰਦੀਆਂ ਸੀ ਅਤੇ ਰਿਸ਼ਤੇ ਵਧੀਆ ਮਜ਼ਬੂਤ ਬਣੇ ਰਹਿੰਦੇ ਸੀ ਉਹਨਾਂ ਗੱਲਾਂ ਨਾਲ।